bollywood ਅਦਾਕਾਰ ਅਰਸ਼ਦ ਵਾਰਸੀ ਨੇ ਆਪਣੀ ਦਮਦਾਰ ਅਦਾਕਾਰੀ ਦੇ ਨਾਲ ਫਿਲਮ ਇੰਡਸਟਰੀ ਦੇ ਵਿੱਚ ਖੂਬ ਨਾਮ ਕਮਾਇਆ ਹੈ। ਅਰਸ਼ਦ ਦੀ ਕੈਮਿਸਟਰੀ Sanjay Dutt ਦੇ ਨਾਲ ਖੂਬ ਸੁਰਖੀਆਂ ਵਿੱਚ ਰਹੀ। ਹੁਣ ਅਦਾਕਾਰ ਨੇ ਖੁਲਾਸਾ ਕੀਤਾ ਕਿ ਬੈਂਕਾਕ ਵਿੱਚ Sanjay Dutt ਅਤੇ ਉਹਨਾਂ ਦੀ ਵਿਦੇਸ਼ੀ ਲੋਕਾਂ ਦੇ ਨਾਲ ਲੜਾਈ ਹੋ ਗਈ ਸੀ ਅਤੇ ਵਿਦੇਸ਼ੀ ਲੋਕ Sanjay Dutt ਨੂੰ ਗੈਂਗਸਟਰ ਸਮਝਣ ਲੱਗ ਗਏ ਸੀ। ਅਰਸ਼ਦ ਵਾਰਸੀ ਨੇ ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਵਿੱਚ ਖੁਲਾਸਾ ਕੀਤਾ ਕਿ ਉਹਨਾਂ ਨੇ ਇੱਕ ਫਿਲਮ ਕੀਤੀ ਸੀ, ਐਂਥਨੀ ਕੌਣ ਹੈ। ਅਸੀਂ ਸਾਰੇ ਇਸ ਫਿਲਮ ਦੀ ਸ਼ੂਟਿੰਗ ਲਈ ਬੈਂਕਾਕ ਗਏ ਸੀ। ਇੱਕ ਦਿਨ ਸ਼ੂਟਿੰਗ ਤੋਂ ਬਾਅਦ ਉੱਥੇ ਪੈਕਅਪ ਹੋਇਆ। ਸੰਜੂ ਦਾ ਬਿੱਟੂ ਨਾਂ ਦਾ ਦੋਸਤ ਹੈ। ਅਸੀਂ ਸਾਰੇ ਡਿਨਰ ਲਈ ਬਾਹਰ ਗਏ। ਇਸ ਫਿਲਮ ਦੇ ਵਿੱਚ ਅਨੁਸ਼ਾ ਦਾਂਡੇਕਰ ਵੀ ਕੰਮ ਕਰ ਰਹੀ ਸੀ। ਮੈਂ ਥੋੜਾ ਅੱਗੇ ਚੱਲ ਰਿਹਾ ਸੀ। ਸੰਜੂ ਅਤੇ ਬਿੱਟੂ ਮੇਰੇ ਪਿੱਛੇ ਚੱਲ ਰਹੇ ਸੀ। ਅਨੁਸ਼ਾ ਸਾਡੇ ਅੱਗੇ ਅੱਗੇ ਚੱਲ ਰਹੀ ਸੀ। ਜਦੋਂ ਦੋ ਗੋਰੇ ਉਸ ਵੱਲ ਦੇਖਣ ਲੱਗੇ ਅਤੇ ਅਨੁਸ਼ਾ ਉੱਪਰ ਕਮੈਂਟ ਕਰਨ ਲੱਗੇ। ਆਪਣੀ ਗੱਲ ਨੂੰ ਅੱਗੇ ਤੋਰਦੇ ਹੋਏ ਅਰਸ਼ਦ ਨੇ ਕਿਹਾ ਕਿ ਉਹ ਲੋਕ ਬਹੁਤ ਲੰਮੇ ਅਤੇ ਚੌੜੇ ਸਨ। ਘੱਟੋ ਘੱਟ ਮੇਰੇ ਅਨੁਸਾਰ ਉਹ ਕਾਫੀ ਲੰਮੇ ਅਤੇ ਚੌੜੇ ਸੀ। ਸ਼ਰਾਬ ਪੀ ਕੇ ਉਹ ਮੇਰੇ ਕੋਲ ਪੂਰੇ ਤਾਅ ਦੇ ਵਿੱਚ ਆ ਗਏ ਤੇ ਮਾਹੌਲ ਪੂਰੀ ਤਰ੍ਹਾਂ ਝਗੜੇ ਵਾਲਾ ਹੋ ਗਿਆ। ਇਸ ਤੋਂ ਬਾਅਦ ਅਚਾਨਕ ਪਿੱਛੋਂ ਸੰਜੂ ਅਤੇ ਬਿੱਟੂ ਵੀ ਆ ਗਏ। ਉਹ ਦੋਵੇਂ ਵੀ ਉਹਨਾਂ ਵਰਗੇ ਹੀ ਲੱਗ ਰਹੇ ਸਨ। ਫਿਰ ਲੜਾਈ ਵਧਣ ਲੱਗੀ। ਇਸ ਦੌਰਾਨ ਲੋਕ ਉੱਥੇ ਰੌਲਾ ਪਾਉਂਦੇ ਹੋਏ ਪਹੁੰਚ ਗਏ, "ਸੰਜੇ ਸੰਜੇ, ਬਾਬਾ ਬਾਬਾ।" ਇਹ ਦੇਖ ਕੇ ਦੋਵੇਂ ਗੋਰਿਆਂ ਨੇ ਸੋਚਿਆ ਕਿ ਇਹ ਇਸ ਇਲਾਕੇ ਦਾ ਡੌਨ ਹੈ। ਫਿਰ ਕੀ ਸੀ, ਉਹ ਭੱਜ ਗਏ। ਵੈਲ, ਅਰਸ਼ਦ ਵਾਰਸੀ ਦਾ ਇਹ ਮਜ਼ੇਦਾਰ ਕਿੱਸਾ ਹੁਣ ਫੈਨਸ ਵਿਚਾਲੇ ਕਾਫੀ ਸੁਰਖੀਆਂ ਬਟੋਰ ਰਿਹਾ ਹੈ।